ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਦੇ ਉੱਤੇ। ਜਿੱਦਾਂ ਮੈਂ ਤੁਹਾਨੂੰ ਦੋ ਤਿੰਨ ਦਿਨ ਪਹਿਲਾਂ ਵੀਡੀਓ ਦੇ ਵਿੱਚ ਦੱਸ ਦਿੱਤਾ ਸੀ ਕਿ ਆਪਾਂ ਸੁਪਰ ਸੰਡੇ ਸੇਲ ਪਾਉਣੀ ਆ, ਤਗੜੀ ਸੇਲ ਪਾਉਂਗਾ, ਤੇ ਮੈਂ ਤੁਹਾਨੂੰ ਨਾ ਮੈਂ ਸਟਾਕ ਵਿਖਾ ਦਿੰਦਾ। ਇਹ ਆਪਾਂ ਨਹੀਂ ਸਟਾਕ ਹਿਲਾਇਆ ਬਿਲਕੁਲ ਵੀ, ਬਿਲਕੁਲ ਨਵਾਂ ਤੇ ਫਰੈਸ਼ ਸਟਾਕ ਲਿਆ ਕੇ ਦਿੱਤਾ ਤੁਹਾਨੂੰ ਅੱਜ ਵੀਡੀਓ ਦੇ ਵਿੱਚ। ਰੇਟ ਚੈੱਕ ਕਰਿਓ, ਕੁਆਲਿਟੀ ਚੈੱਕ ਕਰਿਓ, ਸਾਰੇ ਫੈਂਸੀ ਸੂਟ ਨੇ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਜੇ। ਵਿਆਹ ਸ਼ਾਦੀ ਤੇ ਵੀ ਪਾ ਸਕਦੇ ਜੇ, ਆਉਣ ਜਾਣ ਲੱਗਿਆਂ ਵੀ ਪਾ ਸਕਦੇ ਜੇ, ਜਿੱਦਾਂ ਮਰਜ਼ੀ ਪਾਓ ਹੰਢਾਓ ਇਹਨਾਂ ਨੂੰ। ਫੁੱਲ ਗਰੰਟੀ ਵਾਲੇ ਸੂਟ ਜੇ, ਨਾ ਇਹਨਾਂ ਦੇ ਰੰਗ ਖਰਾਬ ਹੋਣੇ ਆ, ਨਾ ਕਢਾਈਆਂ ਖਰਾਬ ਹੋਣੀਆਂ। ਕਢਾਈਆਂ ਦੱਸੀਆਂ ਗਈਆਂ, ਗੈਸ ਤੁਸੀਂ ਕਰ ਲਿਓ ਹੁਣ ਵੀ ਸੂਟ ਕਿਹੜੇ ਆ। ਤੇ ਨਾ ਹੀ ਇਹਨਾਂ ਦੇ ਦੁਪੱਟੇ ਖਰਾਬ ਹੋਣ ਵਾਲੇ ਜੇ। ਇੰਨੇ ਸ਼ਾਨਦਾਰ ਸੂਟ ਨੇ, ਇੰਨੇ ਸੋਹਣੇ ਸੂਟ ਨੇ ਤੇ ਕਲਰ ਚਾਰਟ ਜਿਹੜੇ ਜੇ ਗਰਮੀਆਂ ਵਾਲੇ ਜੇ ਬਹੁਤ ਪਿਆਰੇ ਪਿਆਰੇ, ਤੇ ਵੇਟ ਤੁਹਾਡੇ ਕੋਲ ਹੋਣੀ ਨਹੀਂਗੀ। ਛੇਤੀ ਮੈਂ ਵੀਡੀਓ ਸਟਾਰਟ ਕਰ ਦਿੰਦਾ, ਆਜੋ ਕਰਾਵਾਂ ਚੈੱਕ ਤੁਹਾਨੂੰ। ਬਹੁਤ ਸੋਹਣੇ ਸੋਹਣੇ ਸੂਟ ਨੇ। ਮੈਂ ਨਾ ਆਹ ਆਹ ਸੂਟਾਂ ਦੀ ਕਿਹਾ ਸੀ ਵੀਡੀਓ ਪਾਉਂਗਾ ਮੈਂ ਸੁਪਰ ਸੰਡੇ ਸੇਲ ਦੇ ਵਿੱਚ ਰੇਟ ਦੇ ਕੇ ਸਭ ਤੋਂ ਘੱਟ ਤੇ ਸਸਤੇ ਸੂਟ। ਇਹ ਕਰਕੇ ਇਹਨਾਂ ਦੀ ਹੁਣ ਮੈਂ ਵੀਡੀਓ ਜਿਹੜੀ ਉਹ ਨਹੀਂ ਪਾਈ। ਬਿਲਕੁਲ ਨਵਾਂ ਸਟਾਕ ਲਿਆਂਦਾ ਮੈਂ ਤੁਹਾਡੇ ਵਾਸਤੇ ਆ, ਹੁਣੇ ਬੋਰਾ ਖੋਲ ਕੇ ਹਟਿਆ। ਇਹਦੇ ਵਿੱਚ ਵੀ ਸੂਟ ਪਏ ਨੇ ਬਹੁਤ ਸੋਹਣੇ ਸੋਹਣੇ। ਤੇ ਆਹ ਸਾਰੇ ਸੂਟ ਜਿਹੜੇ ਜੇ ਆਹ ਆਹ ਸਾਰੇ ਆਪਾਂ ਆਉਣ ਵਾਲੇ ਦਿਨਾਂ 'ਚ ਸੇਲ 'ਚ ਪਾਉਣੇ ਆ। ਚੈੱਕ ਕਰਿਓ ਤੁਸੀਂ ਇੱਕ ਵਾਰੀ ਹਾਈਲਾਈਟ ਜੀ ਮੈਂ ਤੁਹਾਨੂੰ ਦਿਖਾ ਦੇਣਾ ਇਹਨਾਂ ਦੀ ਕਿ ਕੀ ਆਪਣੇ ਕੋਲ ਵੈਰਾਈਟੀ ਆਈ ਹੈ ਤੇ ਕਿੰਨੇ ਸੋਹਣੇ ਸੋਹਣੇ ਸੂਟ ਆਏ ਆ। ਤੇ ਪ੍ਰਿੰਟ ਸੂਟ ਆਏ ਜੇ ਬਹੁਤ ਜ਼ਿਆਦਾ ਸੋਹਣੇ ਸੋਹਣੇ, ਫੈਂਸੀ ਇਹ ਵੀ ਸਾਰੇ ਹੀ। ਤੇ ਇਹ ਸਾਰੇ ਰੱਖੜੀ ਦੀ ਤਿਆਰੀ ਜਿਹੜੀ ਆਪਣੀ ਫੁੱਲ ਆ, ਤੁਸੀਂ ਜਦੋਂ ਮਰਜ਼ੀ ਸੂਟ ਆਣ ਕੇ ਦੁਕਾਨ ਤੇ ਵੀ ਲੈ ਸਕਦੇ ਜੇ, ਆਨਲਾਈਨ ਵੀ ਲੈ ਸਕਦੇ ਜੇ। ਤੇ ਬਾਕੀ ਆ ਸਾਰਾ ਸਟਾਕ ਜਿਹੜਾ ਥੋੜਾ ਥੋੜਾ ਰਹਿ ਗਿਆ, ਬਸ ਇਹ ਵੀ ਆਪਾਂ ਕਲੀਅਰ ਕਰਕੇ ਤੇ ਨਵਾਂ ਸਟਾਕ ਜਿਹੜਾ ਭਰਨਾ ਸ਼ੁਰੂ ਕਰ ਦੇਣ ਲੱਗੇ ਆ। ਤੇ ਆਜੋ ਤੁਹਾਨੂੰ ਹੁਣ ਮੈਂ ਵੀਡੀਓ ਦਿਖਾਉਣਾ ਆ ਕਿਹੜੇ ਸੂਟਾਂ ਦੀ ਆਉਣ ਲੱਗੀ ਆ, ਉਹ ਚੈੱਕ ਕਰਿਓ। ਆ ਜੇ ਸਾਰੀ ਹਾਈਲਾਈਟ ਇੱਕ ਛੋਟੀ ਜਿਹੀ ਚੈੱਕ ਚੈੱਕ ਕਰ ਲਓ, ਕਲਰ ਚਾਰਟ ਚੈੱਕ ਕਰ ਲਓ ਤੇ ਬਾਕੀ ਸੂਟਾਂ ਦੇ ਡਿਜ਼ਾਈਨ ਜਿਹੜੇ ਉਹ ਮੈਂ ਤੁਹਾਨੂੰ ਪੂਰੀ ਵੀਡੀਓ 'ਚ ਦਿਖਾਉਣਾ। ਤੇ ਆਹ ਲਓ ਜੀ, ਕਰਿਓ ਪਹਿਲਾ ਹੀ ਸੂਟ ਚੈੱਕ, ਬਹੁਤ ਜ਼ਿਆਦਾ ਸੋਹਣੀ ਸ਼ੇਡ ਜੇ ਜਿਹੜਾ ਆਉਣਾ ਜੇ, ਬਹੁਤ ਜ਼ਿਆਦਾ ਸੋਹਣਾ ਲਾਈਟ ਗ੍ਰੇ ਦੇ ਵਿੱਚ। ਤੇ ਫੈਬਰਿਕ ਮੈਂ ਡਿਟੇਲ ਤੁਹਾਨੂੰ ਦੱਸ ਦਿੰਦਾ ਇਹਦੀ। ਫੈਬਰਿਕ ਹੈਗਾ ਜੇ ਮਸਲੀਨ ਦਾ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਜੇ, ਗਰੰਟੀ ਵਾਲਾ ਸੂਟ ਜੇ, ਫੁੱਲ ਗਰੰਟੀ ਹੈ ਇਸ ਸੂਟ ਦੀ ਕਿ ਇਹ ਸੂਟ ਨੂੰ ਕੁਝ ਵੀ ਨਹੀਂ ਹੋਣ ਵਾਲਾ, ਜਿੱਦਾਂ ਮਰਜ਼ੀ ਹੰਢਾਓ। ਤੇ ਰੇਟ ਸਭ ਤੋਂ ਸਸਤਾ ਜੇ ਸੁਪਰ ਸੰਡੇ ਸੇਲ ਦੇ ਨਾਲ। ਨੈਕ ਤੇ ਡਿਜ਼ਾਈਨ ਬਹੁਤ ਸੋਹਣਾ ਜੇ। ਥੋੜੇ ਦਿਨ ਪਹਿਲਾਂ ਤੁਸੀਂ ਇਹ ਚਾਕਲੇਟ ਸ਼ਿਮਰ ਦੇ ਉੱਤੇ ਡਿਜ਼ਾਈਨ ਵੇਖਿਆ ਸੀ, ਅੱਜ ਇਹ ਡਿਜ਼ਾਈਨ ਆਪਾਂ ਤੁਹਾਨੂੰ ਦੇਣ ਡਏ ਆ ਮਸਲੀਨ ਦੇ ਉੱਤੇ, ਜਿਹਦੇ ਵਿੱਚ ਵਰਕ ਚੈੱਕ ਕਰ ਸਕਦੇ ਜੇ ਤੁਸੀਂ, ਥ੍ਰੈਡ ਵਰਕ ਦੇ ਨਾਲ ਤਿੱਲੇ ਦਾ ਵਰਕ ਹੈ ਸਾਰਾ ਹੀ। ਪੂਰਾ ਫੈਂਸੀ ਤੇ ਘੈਂਟ ਸੂਟ ਜਿਹੜਾ ਆਪਾਂ ਤੁਹਾਨੂੰ ਦੇਣ ਲੱਗੇ ਆ। ਰੇਟ ਆਉਣਾ ਜੇ ਇਹਦਾ ਸਿਰਫ ਤੇ ਸਿਰਫ ਛੇ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਹੋਊਗੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ, ਸਕਰੀਨਸ਼ਾਟ ਲੈ ਕੇ ਤੇ ਮੇਰੇ ਦਿੱਤੇ ਹੋਏ ਨੰਬਰ ਦੇ ਉੱਤੇ ਭੇਜੋ, ਸੇਮ ਨੰਬਰ ਤੇ ਪੇਮੈਂਟ ਹੋ ਜਾਣੀ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਨਹੀਂ ਜੇ ਹੈਗੀ। ਤੇ ਇਹ ਆ ਗਏ ਜੇ ਸੁਪਰ ਸੰਡੇ ਸੇਲ ਦੇ ਵਿੱਚ ਸਾਢੇ ਅੱਠ ਸੌ ਨੌ ਸੌ ਦੀ ਰੇਂਜ ਵਾਲੇ ਸੂਟ ਜਿਹੜੇ ਆਪਾਂ ਅੱਜ ਤੁਹਾਨੂੰ ਦੇਣੇ ਛੇ ਸੌ ਪੰਤਾਲੀ ਰੁਪਈਆਂ ਦੇ ਵਿੱਚ। ਕਲਰ ਚੈੱਕ ਕਰੀ ਜਾਓ ਤੇ ਕਲਰ ਚੈੱਕ ਕਰ ਲਿਓ। ਸਾਰੇ ਚਾਰਟ ਅੱਜ ਦੇ ਜਿਹੜੇ ਆਉਣੇ ਜੇ ਟੌਪ ਕਲਾਸ ਆਉਣੇ ਜੇ ਤੇ ਟੌਪ ਦੇ ਡਿਜ਼ਾਈਨ ਆਉਣੇ ਜੇ, ਸਾਰੇ ਮਿਕਸ ਡਿਜ਼ਾਈਨ ਜੇ ਤੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਨੇ। ਤੁਸੀਂ ਆਨਲਾਈਨ ਮੰਗਾ ਲਿਓ, ਆਫਲਾਈਨ ਮੰਗਾ ਲਿਓ, ਜਿੱਦਾਂ ਮਰਜ਼ੀ ਬੁੱਕ ਕਰ ਲਿਓ। ਆਫਲਾਈਨ ਲੈਣੇ ਆ ਤਾਂ ਦੁਕਾਨ ਤੇ ਵਿਜ਼ਿਟ ਕਰਿਓ, ਪਿੰਡ ਜਗਦੇਵ ਕਲਾਂ, ਲੁਹਾਰਕਾ ਰੋਡ, ਅੰਮ੍ਰਿਤਸਰ।
ਆਨਲਾਈਨ ਮੰਗਾਉਣੇ ਤਾਂ ਦਿੱਤੇ ਹੋਏ ਨੰਬਰ ਦੇ ਉੱਤੇ WhatsApp ਕਰੋ, ਸਕਰੀਨਸ਼ਾਟ ਲੈ ਕੇ ਪੇਮੈਂਟ ਕਰੋ। ਤੇ ਇੱਕ ਚੀਜ਼ ਮੈਂ ਹੋਰ ਤੁਹਾਨੂੰ ਮੈਂ ਦੱਸ ਦਿੰਦਾ ਆ, ਪਲੀਜ਼ ਇਹ ਵੀ ਧਿਆਨ ਨਾਲ ਸੁਣਿਓ। ਹਾਂਜੀ, ਇੱਕ ਚੀਜ਼ ਦੀ ਮੈਂ ਹੋਰ ਤੁਹਾਨੂੰ ਕਲੀਅਰ ਕਰ ਦਵਾਂ, ਉਹ ਕੀ ਆ ਕਿ ਸਵੇਰੇ ਮੈਨੂੰ ਜਦੋਂ ਮੈਸੇਜ ਆਉਂਦਾ ਕਸਟਮਰ ਦਾ, ਸਪੋਜ਼ ਕਰੋ ਦਸ ਵਜੇ ਤੁਹਾਡਾ ਮੈਸੇਜ ਆ ਗਿਆ ਵੀ ਅਸੀਂ ਆਹ ਸੂਟ ਲੈਣਾ ਆ ਤੇ ਭਾਜੀ ਹੈਗਾ, ਮੈਂ ਤੁਹਾਨੂੰ ਨਾਲ ਹੀ ਰਿਪਲਾਈ ਦੇ ਦੇਣਾ, ਹਾਂਜੀ ਹੈਗਾ। ਫਿਰ ਤੁਸੀਂ ਹੁੰਦਾ ਆ ਕਿ ਕਈ ਵਾਰੀ ਦੋ ਵਜੇ ਕਸਟਮਰ ਪੇਮੈਂਟ ਕਰ ਦਿੰਦਾ, ਕੋਈ ਕਸਟਮਰ ਚਾਰ ਵਜੇ ਕਰਦਾ, ਕੋਈ ਕਸਟਮਰ ਇੱਕ ਵਜੇ ਕਰਦਾ। ਫਿਰ ਉਦੋਂ ਤੁਸੀਂ ਬਿਨਾਂ ਪੁੱਛੇ ਪੇਮੈਂਟ ਕਰ ਦਿੰਦੇ ਜੇ, ਫਿਰ ਉਹ ਟਾਈਮ ਬਹੁਤ ਔਖਾ ਹੋ ਜਾਂਦਾ ਜੇ, ਕਿਉਂਕਿ ਓਨਾ ਚਿਰ ਤੱਕ ਸੂਟ ਸੇਲ ਹੋ ਚੁੱਕੇ ਹੁੰਦੇ ਆ, ਇੱਕ ਸੂਟ ਵੀ ਨਹੀਂ ਖਾਲੀ ਬਚਦਾ ਪਿੱਛੇ ਦੇਣ ਲਈ ਤੁਹਾਨੂੰ। ਫਿਰ ਮੈਨੂੰ ਮਨਾ ਕਰਨਾ ਪੈਂਦਾ। ਫਿਰ ਤੁਸੀਂ ਕਹਿੰਦੇ ਜੇ ਭਾਜੀ ਉਦੋਂ ਤਾਂ ਤੁਸੀਂ ਅਵੇਲੇਬਲ ਕਿਹਾ ਸੀ, ਉਸ ਟਾਈਮ ਤੇ ਹੈਗਾ ਸੀ ਜਦੋਂ ਮੈਂ ਤੁਹਾਨੂੰ ਕਿਹਾ ਸੀਗਾ, ਹੁਣ ਉਹ ਸੋਲਡ ਆਊਟ ਹੋ ਗਿਆ, ਇਹਦੇ ਵਿੱਚ ਫਿਰ ਮੈਂ ਕੁਝ ਨਹੀਂ ਕਰ ਸਕਦਾ। ਪਲੀਜ਼ ਮੇਰੀ ਬੇਨਤੀ ਆ ਕਿ ਜਿੱਦਾਂ ਤੁਸੀਂ ਪੁੱਛਦੇ ਜੇ ਨਾਲ ਹੀ ਪੇਮੈਂਟ ਕਰਕੇ ਨਾਲ ਹੀ ਉਸੇ ਵੇਲੇ ਆਪਣਾ ਐਡਰੈਸ ਭੇਜੋ, ਤੁਹਾਡਾ ਸੂਟ ਡਨ। ਠੀਕ ਹੈ ਜੀ। ਪੇਮੈਂਟ ਜਦੋਂ ਤੁਸੀਂ ਲੇਟ ਕਰਦੇ ਜੇ ਫਿਰ ਉਦੋਂ ਮੁਸ਼ਕਲ ਹੋ ਜਾਂਦੀ ਆ। ਜਾਂ ਤਾਂ ਪੇਮੈਂਟ ਕਰਨ ਤੋਂ ਪਹਿਲਾਂ ਮੈਨੂੰ ਇੱਕ ਵਾਰੀ ਪੁੱਛ ਜ਼ਰੂਰ ਲਿਆ ਕਰੋ ਕਿ ਆਹ ਸਟਾਕ ਹੈਗਾ ਕਿ ਖਤਮ ਹੋ ਗਿਆ, ਮੈਂ ਤੁਹਾਡਾ ਨਾਲ ਹੀ ਕਲੀਅਰ ਕਰ ਦਿਆ ਕਰੂੰਗਾ। ਤੇ ਆਜੋ ਬਾਕੀ ਕਰਦੇ ਹਾਂ ਸੂਟ ਚੈੱਕ। ਤੇ ਆ ਵੀ ਕਲਰ ਚੈੱਕ ਕਰਿਓ ਜੀ, ਸੋਹਣਾ ਜਿਹਾ ਕਲਰ ਜੇ, ਬਹੁਤ ਹੀ ਪਿਆਰੀ ਸ਼ੇਡ ਜੇ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਮਾਈਨਰ ਜਿਹਾ ਕਲਰ ਇਹਦਾ ਚੇਂਜ ਆਉਣ ਡਿਆ ਜੇ। ਫੈਬਰਿਕ ਸਾਰਾ ਹੀ ਅੱਜ ਜਿਹੜਾ ਆਉਣਾ ਜੇ ਮਸਲੀਨ ਦਾ, ਤੇ ਇੰਨੇ ਸੋਹਣੇ ਸ਼ਾਈਨਿੰਗ ਦੇ ਵਿੱਚ ਸੂਟ ਨੇ ਵੀ ਕਿਆ ਬਾਤਾਂ ਨੇ। ਮਤਲਬ ਜਿੰਨੀ ਵੀ ਮੈਂ ਸਿਫਤ ਕਰਦਾ ਨਾ ਇਹਨਾਂ ਸੂਟਾਂ ਦੀ ਓਨੀ ਘੱਟ ਜੇ। ਮੰਗਾ ਕੇ ਚੈੱਕ ਕਰ ਲਿਓ। ਇੱਕ ਸੂਟ ਜੇ ਛੇ ਸੌ ਪੰਤਾਲੀ ਰੁਪਈਆਂ ਦਾ, ਮਤਲਬ ਫੁੱਲ ਪੈਸਾ ਵਸੂਲ ਸੂਟ ਨੇ, ਬਜਟ ਸੂਟ ਨੇ, ਤੁਹਾਡੇ ਪਾਕਟ ਫਰੈਂਡਲੀ ਸੂਟ ਨੇ ਤੇ ਰੱਖੜੀ ਵਾਸਤੇ ਸਪੈਸ਼ਲ ਆਫਰ ਦੇ ਵਿੱਚ ਸੂਟ ਜੇ, ਸੁਪਰ ਸੰਡੇ ਸੇਲ ਦੇ ਨਾਲ ਸੂਟ ਜੇ। ਦੱਸੋ ਕਿੰਨੀਆਂ ਚੀਜ਼ਾਂ ਮੈਂ ਪਲੱਸ ਕਰਤੀਆਂ ਤੁਹਾਨੂੰ ਅੱਜ ਇੱਕੋ ਵੀਡੀਓ 'ਚ। ਰੇਟ ਛੇ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਪੂਰੇ ਆਲ ਓਵਰ ਇੰਡੀਆ 'ਚ। ਤੇ ਆਹ ਚੈੱਕ ਕਰੋ ਹੁਣ ਆਹ ਸੂਟ ਜੇ ਆਪਾਂ ਇੱਕ ਸਿੰਗਲ ਸੂਟ ਮਸ਼ੀਨ ਦੇ ਉੱਤੇ ਬਣਾਈਏ ਆਪਣੀ ਤੇ ਇਹ ਮਸ਼ੀਨ ਦੇ ਉੱਤੇ ਜੇ ਰੈਡੀ ਕਰਦੇ ਆ ਨਾ, ਤੇ ਇਹ ਸੂਟ ਘੱਟ ਤੋਂ ਘੱਟ ਵੀ ਤੇ ਦੋ ਹਜ਼ਾਰ ਦੀ ਰੇਂਜ 'ਚ ਚੱਲ ਜਾਂਦਾ, ਜਿੰਨਾ ਸੋਹਣਾ ਇਹਦੇ ਉੱਤੇ ਵਰਕ ਹੈ ਹੈਵੀ। ਇਹ ਫੈਕਟਰੀ ਦੇ ਸੂਟ ਬਣੇ ਨੇ, ਮਿਲ ਮੇਡ ਸੂਟ ਨੇ, ਤੇ ਇਹਨਾਂ ਨੂੰ ਸਾਡੇ ਇਹਨਾਂ ਸੂਟਾਂ ਦੇ ਨਾਲ ਕੰਪੇਅਰ ਨਾ ਕਰਿਆ ਕਰੋ, ਕਿਉਂਕਿ ਤੁਸੀਂ ਮੈਨੂੰ ਮੈਸੇਜ ਕਰਦੇ ਜੇ ਕਿ ਇੱਕ ਸੂਟ ਸਾਨੂੰ ਰੈਡੀ ਕਰ ਦਿਓ ਜੀ, ਸੇਮ ਛੇ ਸੌ ਪੰਤਾਲੀ ਰੁਪਈਆਂ 'ਚ ਨਹੀਂ ਹੋਣਾ ਜੀ। ਨਾ ਤਾਂ ਇਹ ਫੈਬਰਿਕ ਆਉਣਾ ਆ ਤੇ ਨਾ ਹੀ ਇਹ ਸੂਟ ਆਉਣੇ ਆ। ਇਹ ਫੈਬਰਿਕ ਮਿਲਦਾ ਸਿਰਫ ਮਿਲ ਮੇਡ ਸੂਟਾਂ ਦੇ ਉੱਤੇ। ਬਹੁਤ ਪਿਆਰੇ ਸੂਟ ਨੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਤੇ ਇਹ ਵਰਕ ਜਿਹੜਾ ਜੇ ਸਾਰਾ ਜਾਲ ਦੇ ਉੱਤੇ ਬਣਿਆ ਆ, ਬਹੁਤ ਸੋਹਣਾ ਤੁਸੀਂ ਵੇਖ ਸਕਦੇ ਜੇ, ਜਿਹਦੇ ਵਿੱਚ ਥ੍ਰੈਡ ਤੇ ਤਿੱਲਾ ਵਰਕ ਬਣਿਆ ਤੇ ਸਾਰੇ ਸੂਟ ਦੇ ਵਿੱਚ ਜਾਲ ਬਣਿਆ ਆ। ਬਹੁਤ ਜ਼ਿਆਦਾ ਹੈਵੀ ਸੂਟ ਆ, ਨਾਲ ਮਸਲੀਨ ਦਾ ਦੁਪੱਟਾ ਆ ਤੇ ਮਸਲੀਨ ਦਾ ਹੀ ਸੂਟ ਆ। ਮਸਲੀਨ ਕਸਟਮਰ ਕਨਫਿਊਜ਼ ਨਾ ਹੋ ਜਾਏ ਕਿਤੇ ਕਿ ਸ਼ਾਇਦ ਜਿਹੜੀ ਦੁਪੱਟਿਆਂ ਵਾਲੀ ਮਸਲੀਨ ਆ ਉਹਦੇ ਉੱਤੇ ਸੂਟ ਬਣੇ, ਨਹੀਂ, ਬਹੁਤ ਸ਼ਾਨਦਾਰ ਕੁਆਲਿਟੀ ਵਾਲੀ ਮਸਲੀਨ ਆ, ਪਿਓਰ ਵਿਸਕੋਸ ਦੀ ਮਸਲੀਨ ਜਿਹਦੇ ਉੱਤੇ ਹੈਵੀ ਹੈਵੀ ਸੂਟ ਬਣੇ ਨੇ, ਜਿਨ੍ਹਾਂ ਦਾ ਰੇਟ ਅੱਜ ਦੇਣ ਡਏ ਆਪਾਂ ਤੁਹਾਨੂੰ ਛੇ ਸੌ ਤੇ ਪੰਤਾਲੀ ਰੁਪਏ ਸਿਰਫ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਚੈੱਕ ਕਰਿਓ ਜੀ, ਆ ਗਈ ਜੇ ਮਾਊਸ ਸ਼ੇਡ, ਜਿਹੜੀ ਕਿ ਸਭ ਤੋਂ ਵੱਧ ਡਿਮਾਂਡ 'ਚ ਰਹਿੰਦੀ ਆ, ਤੇ ਇਹਦੇ ਵਿੱਚ ਕਲਰ ਤੁਹਾਨੂੰ ਆਪਣੇ ਬਹੁਤ ਸੋਹਣੇ ਸੋਹਣੇ ਦਊਂਗਾ ਮੈਂ। ਰੇਟ ਸਿਰਫ ਛੇ ਸੌ ਤੇ ਪੰਤਾਲੀ ਰੁਪਏ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਤੇ ਆ ਵੀ ਕਲਰ ਚੈੱਕ ਕਰਿਓ ਇੱਕ ਹੋਰ ਪਿਆਰਾ ਜਿਹਾ, ਤੇ ਇਹ ਵੀ ਤੁਸੀਂ ਬੁੱਕ ਕਰ ਲਿਓ, shipping free all over India 'ਚ, ਰੇਟ ਛੇ ਸੌ ਪੰਤਾਲੀ ਰੁਪਈਆਂ ਦੇ ਨਾਲ। ਹੈਵੀ ਹੈਵੀ ਸੂਟ ਨੇ ਪੰਜ ਮੀਟਰ ਦੀ ਕੱਟ ਦੇ ਨਾਲ, ਤੇ ਇਹ ਆਉਣਗੇ ਸਾਰੇ ਦੁਪੱਟਿਆਂ ਦੇ ਨਾਲ।
ਤੇ ਆ ਵੀ ਸ਼ਾਨਦਾਰ ਜਿਹਾ ਪ੍ਰਿੰਟ, ਉਹ ਪ੍ਰਿੰਟ ਸੌਰੀ ਨਿਕਲ ਗਿਆ ਮੂੰਹ ਚੋਂ। ਐਮਬ੍ਰੋਇਡਰੀ ਚੈੱਕ ਕਰੋ, ਵਰਕ ਚੈੱਕ ਕਰੋ ਤੇ ਸੂਟ ਦਾ ਕੁਆਲਿਟੀ ਚੈੱਕ ਕਰ ਲਿਓ। ਬਹੁਤ ਸੋਹਣਾ ਸੂਟ ਬਣਿਆ ਜੇ, ਬਹੁਤ ਜ਼ਿਆਦਾ ਪਿਆਰਾ ਡਿਜ਼ਾਈਨ ਆ। ਮਸਲੀਨ ਦਾ ਦੁਪੱਟਾ ਜੇ ਨਾਲ ਤੇ ਸ਼ਾਈਨਿੰਗ ਸੂਟ ਦੇ ਵਿੱਚ ਇੰਨੀ ਪਿਆਰੀ ਆ ਨਾ ਕਿ ਰੇਟ ਸਿਰਫ ਛੇ ਸੌ ਪੰਤਾਲੀ ਰੁਪਈਆਂ ਦੇ ਨਾਲ। ਤੇ ਇੱਕ ਆ ਵੀ ਸੋਹਣਾ ਜਿਹਾ ਡਿਜ਼ਾਈਨ ਚੈੱਕ ਕਰ ਲਓ ਮਾਊਸ ਕਲਰ ਦੇ ਉੱਤੇ। ਮਾਊਸ ਗ੍ਰੇ ਜਿਹਾ ਕਲਰ ਜੇ, ਮਤਲਬ ਬਿਲਕੁਲ ਮਾਊਸ ਕਲਰ ਨਹੀਂਗਾ, ਗ੍ਰੇ ਜਿਹਾ ਆ ਥੋੜਾ ਜਿਹਾ, ਪਰ ਬਹੁਤ ਪਿਆਰਾ ਕਲਰ ਜੇ। ਕੰਟਰਾਸਟ ਬਹੁਤ ਸੋਹਣਾ ਜੇ ਇਹਦੇ ਉੱਤੇ, ਤਿੱਲੇ ਦਾ ਤੇ ਥ੍ਰੈਡ ਦਾ ਵਰਕ ਆ। ਰੇਟ ਸੇਮ ਉਹੀ ਛੇ ਸੌ ਤੇ ਪੰਤਾਲੀ ਰੁਪਈਏ। ਤੇ ਆ ਵੀ ਚੈੱਕ ਕਰਿਓ ਜੀ। ਮੈਨੂੰ ਤਾਂ ਸਟੱਫ ਹੀ ਇੰਨਾ ਜ਼ਿਆਦਾ ਸੋਹਣਾ ਲੱਗੀ ਜਾਣ ਡਿਆ, ਇੰਨੀ ਜ਼ਿਆਦਾ ਫਿਨਿਸ਼ਿੰਗ ਹੈ ਨਾ ਇਹਦੇ ਵਿੱਚ ਸੂਟ ਦੇ ਤੇ ਕਮਾਲ ਹੀ ਹੋਈ ਪਈ ਆ। ਤੇ ਡਿਜ਼ਾਈਨ ਉੱਪਰੋਂ ਇੰਨੇ ਜ਼ਿਆਦਾ ਸੋਹਣੇ ਹੋਏ ਕਢਾਈਆਂ ਦੇ ਕਿ ਕਾਰੀਗਰ ਨੇ ਵੀ ਅੱਤ ਹੀ ਕਰਾ ਛੱਡੀ ਆ। ਰੇਟ ਹੈਗਾ ਜੇ ਸਿਰਫ ਇਹਦਾ ਛੇ ਸੌ ਤੇ ਪੰਤਾਲੀ ਰੁਪਈਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ 'ਚ। ਤੇ ਆ ਫਿਰ ਅਗੇਨ ਆ ਗਿਆ ਜੇ ਮਾਊਸ ਕਲਰ ਦੇ ਉੱਤੇ, ਚੈੱਕ ਕਰ ਲਿਓ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਐਮਬ੍ਰੋਇਡਰੀ ਵਰਕ ਬਹੁਤ ਸੋਹਣਾ, ਰੇਟ ਸਿਰਫ ਤੇ ਸਿਰਫ ਛੇ ਸੌ ਪੰਤਾਲੀ ਰੁਪਈਏ। ਤੇ ਇੱਕ ਆ ਵੀ ਸੋਹਣਾ ਜਿਹਾ ਕਲਰ ਚੈੱਕ ਕਰਿਓ ਜਿਹੜਾ ਆ ਗਿਆ ਸੀ ਗ੍ਰੀਨ ਸ਼ੇਡ ਦੇ ਨਾਲ, ਜਿਹਦੇ ਵਿੱਚ ਪੀਚ ਕਲਰ ਦਾ ਕੰਟਰਾਸਟ ਜੇ ਥ੍ਰੈਡ ਦਾ, ਪਲੱਸ ਤਿੱਲੇ ਦਾ ਵਰਕ ਜੇ। ਤੇ ਲੈਂਥ ਦਾ ਇਹਨਾਂ ਦਾ ਕੋਈ ਇਸ਼ੂ ਨਹੀਂ ਜੇ, ਨੈਕ ਤੇ ਡਿਜ਼ਾਈਨ ਨਹੀਂ ਕੋਈ ਵੀ ਹੈਗੇ, ਤੁਸੀਂ ਜਿੱਦਾਂ ਮਰਜ਼ੀ ਓਪਨਲੀ ਲੈਂਥ ਇਹਨਾਂ ਦੀ ਰੈਡੀ ਕਰ ਸਕਦੇ ਜੇ। ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਤੇ ਇਸ ਤੋਂ ਬਾਅਦ ਆ ਗਿਆ ਮਸਲੀਨ ਦੇ ਉੱਤੇ ਹੋਰ ਸੋਹਣਾ ਜਿਹਾ ਡਿਜ਼ਾਈਨ ਇੱਕ, ਨਾਲ ਪੇਂਟ ਦਾ ਵਰਕ, ਪੈਚ ਲੱਗਾ ਜੇ ਥੱਲੇ ਘੇਰੇ ਦੇ ਉੱਤੇ, ਦੁਪੱਟਾ ਵੀ ਪੈਚ ਦਾ, ਰੇਟ ਸੇਮ ਉਹੀ ਛੇ ਸੌ ਪੰਤਾਲੀ ਰੁਪਈਏ। ਇਹਦੇ ਵਿੱਚ ਵੀ ਦੋ ਕਲਰ ਤੁਹਾਨੂੰ ਮਿਲ ਜਾਣਗੇ, ਬਾਕੀ ਸਾਰੇ ਕਲਰ ਜਿਹੜੇ ਜੇ ਫਿਨਿਸ਼ ਹੋ ਗਏ ਇਹਦੇ ਨਾਲ ਦੇ। ਤੇ ਇਸ ਤੋਂ ਬਾਅਦ ਆ ਗਏ ਕੈਮਰਿਕ ਕਾਟਨ ਦੇ ਉੱਤੇ, ਇਹ ਵੀ ਆਪਣੇ ਕੋਲ ਸਿੰਗਲ ਸਿੰਗਲ ਸੂਟ ਰਹਿ ਗਿਆ ਤੇ ਆਪਾਂ ਇਹ ਕਰਕੇ ਸੇਲ 'ਚ ਪਾਤਾ ਜੇ, ਇਹ ਵੀ ਬੁੱਕ ਕਰ ਲਓ ਛੇ ਸੌ ਪੰਤਾਲੀ ਰੁਪਈਆਂ ਦੇ ਨਾਲ। ਇਹ ਵੀ ਤੁਸੀਂ ਵੀਡੀਓ 'ਚ ਵੇਖੇ ਆ, ਸਾਢੇ ਸਾਢੇ ਅੱਠ ਸੌ, ਅੱਠ ਸੌ ਨੱਬੇ ਦੀ ਰੇਂਜ ਵਾਲੇ ਸੂਟ ਸੀ, ਜਿਹੜੇ ਅੱਜ ਆਪਾਂ ਦੇਣੇ ਤੁਹਾਨੂੰ ਸਿਰਫ ਛੇ ਸੌ ਪੰਤਾਲੀ ਰੁਪਈਆਂ ਦੇ ਵਿੱਚ। ਚੈੱਕ ਕਰੀ ਜਾਓ ਤੇ ਬੁੱਕ ਕਰੀ ਜਾਓ ਜਲਦੀ ਜਲਦੀ। ਆਹ ਲਓ ਜੀ, ਨੈਕ ਤੇ ਵਰਕ ਵੇਖੋ ਇਹਦੇ, ਡਿਜ਼ਾਈਨ ਸਾਰਾ ਫਰੰਟ ਕਿੰਨਾ ਹੈਵੀ ਬਣਿਆ ਇਹਦਾ, ਤੇ ਨਾਲ ਇਹਦੇ ਦੁਪੱਟਾ ਜਿਹੜਾ ਜੇ ਉਹ ਵੀ ਡਿਜ਼ਾਈਨਰ ਬਣਿਆ ਜੇ, ਪੈਚ ਲਾ ਕੇ ਮਸਲੀਨ ਦਾ, ਉੱਪਰ ਸਾਰੇ ਬਲੌਕ ਹੋਇਆ ਜੇ। ਤੇ ਰੇਟ ਹੈਗਾ ਜੇ ਇਹਦਾ ਸਿਰਫ ਛੇ ਸੌ ਤੇ ਪੰਤਾਲੀ ਰੁਪਈਏ। ਤੇ ਆਹ ਲਓ ਜੀ, ਆ ਵੀ ਚੈੱਕ ਕਰ ਲਿਓ, ਇਹ ਵੀ ਲਾਸਟ ਸੂਟ ਜੇ ਵੀਡੀਓ ਦਾ, ਤੇ ਨਹੀਂ ਇੱਕ ਹੈਗਾ ਹੋਰ। ਤੇ ਇਹ ਵੀ ਕਲਰ ਬੜਾ ਪਿਆਰਾ ਜਿਹਾ ਜੇ, ਤੇ ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਵਿੱਚ ਆਲ ਓਵਰ ਇੰਡੀਆ 'ਚ, ਰੇਟ ਸਿਰਫ ਛੇ ਸੌ ਪੰਤਾਲੀ ਰੁਪਈਆਂ ਦੇ ਵਿੱਚ। ਆਹ ਲਓ ਜੀ, ਬਲੈਕ ਬਿਊਟੀ ਆ ਗਈ, ਇਹ ਵੀ ਲੈ ਲਓ ਛੇ ਸੌ ਪੰਤਾਲੀ ਰੁਪਈਆਂ ਦੇ ਨਾਲ। ਤੇ ਇਹ ਸੀਗੇ ਸਾਡੇ ਕੋਲ ਅੱਜ ਦੀ ਵੀਡੀਓ ਦੇ ਵਿੱਚ ਸੁਪਰ ਸੰਡੇ ਸੇਲ ਵਾਲੇ ਸੂਟ। ਇੱਕ ਵੀਡੀਓ ਤੁਹਾਨੂੰ ਹੋਰ ਦਊਂਗਾ ਮੈਂ, ਜਿਹੜੀ ਆਉਣੀ ਆ ਆਪਣੀ ਦੋ ਵਜੇ ਦੇ ਕਰੀਬ ਕਰੀਬ। ਉਸ ਵੀਡੀਓ ਦੇ ਵਿੱਚ ਤੁਹਾਨੂੰ ਦਊਂਗਾ ਮੈਂ ਸਾਰੇ ਪ੍ਰਿੰਟ ਸੂਟ ਕਾਟਨ ਦੇ ਦੁਪੱਟਿਆਂ ਨਾਲ ਤੇ ਬਾਕੀ ਕੋਟਾ ਡੋਰੀਆ ਦੇ ਦੁਪੱਟਿਆਂ ਨਾਲ ਬਹੁਤ ਸੋਹਣੇ ਪ੍ਰਿੰਟ ਸੂਟ ਆਏ ਆ, ਉਹ ਵੇਖੋ ਅਗਲੀ ਵੀਡੀਓ ਦੇ ਵਿੱਚ। ਫਿਰ ਮਿਲਾਂਗੇ ਨਵੇਂ ਸੂਟਾਂ ਦੇ ਨਾਲ, ਨਵੇਂ ਡਿਜ਼ਾਈਨਾਂ ਦੇ ਨਾਲ। ਇੱਥੇ ਕਰਦੇ ਹਾਂ ਵੀਡੀਓ ਦੀ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।